ਟਾਰਗੇਟ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਟਾਰਗੇਟ ਦੇ ਵਿੱਚ ਹਿਸਾਬ ਕਿਤਾਬ ਕੀ ਹੁੰਦਾ, ਕਿੰਨੇ ਪੁਆਇੰਟਾਂ ਦਾ ਟਾਰਗੇਟ ਲੈਣਾ ਜਾਂ ਫਿਰ ਕੀ ਹਿਸਾਬ ਕਿਤਾਬ ਹੁੰਦਾ, ਪੂਰਾ ਆਪਾਂ ਟਾਰਗੇਟ ਬਾਰੇ ਗੱਲ ਕਰਾਂਗੇ। ਸੋ ਚਾਰ ਤਰੀਕੇ ਹੁੰਦੇ ਟਾਰਗੇਟ ਲੈਣ ਦੇ, ਟਾਰਗੇਟ ਸੈੱਟ ਕਰਨ ਦੇ, ਚਾਰੇ ਤਰੀਕੇ ਆਪਾਂ ਦੱਸਾਂਗੇ ਤੇ ਉਹਨਾਂ ਦੇ ਵਿੱਚੋਂ ਮੈਂ ਤਰੀਕਾ ਕਿਹੜਾ ਇਸਤੇਮਾਲ ਕਰਦਾ ਉਹ ਵੀ ਤੁਹਾਨੂੰ ਦੱਸਾਂਗਾ। ਤੇ ਕੱਲ ਦੇਖੋ ਆਪਾਂ ਗੱਲ ਕੀਤੀ ਸੀ ਸਟਾਪ ਲਾਸ ਬਾਰੇ ਕਿ ਨਿਫਟੀ ਦੇ ਵਿੱਚ ਜਦੋਂ ਆਪਾਂ ਟ੍ਰੇਡ ਕਰਨੀ ਸਟਾਪ ਲਾਸ ਕਿਵੇਂ ਲਾਉਣਾ ਹੈ, ਤੇ ਜਦੋਂ ਆਪਾਂ ਕਿਸੇ ਸਟਾਕ ਦੇ ਵਿੱਚ ਇੰਟਰਾਡੇ ਕਰਨੀ ਆ ਜਾਂ ਫਿਰ ਸਵਿੰਗ ਟ੍ਰੇਡ ਕਰਨੀ ਫਿਰ ਸਟਾਪ ਲਾਸ ਕਿਵੇਂ ਲਾਉਣਾ। ਸੋ ਸਟਾਪ ਲਾਸ ਬਾਰੇ ਬਹੁਤ ਇੰਪੋਰਟੈਂਟ ਵੀਡੀਓ ਕੱਲ ਆਪਾਂ ਪਾਈ ਸੀ। ਸੋ ਜਿਨ੍ਹਾਂ ਵੀਰਾਂ ਭੈਣਾਂ ਨੇ ਉਹ ਵੀਡੀਓ ਨਹੀਂ ਦੇਖੀ ਉਸ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਸਟਾਪ ਲਾਸ ਸਭ ਤੋਂ ਜ਼ਰੂਰੀ ਚੀਜ਼ ਆ। ਤੇ ਸਟਾਪ ਲਾਸ ਤੋਂ ਬਾਅਦ ਦੂਜੀ ਜ਼ਰੂਰੀ ਚੀਜ਼ ਆ ਟਾਰਗੇਟ, ਕਿਉਂਕਿ ਜਦੋਂ ਵੀ ਆਪਾਂ ਕਿਸੇ ਟ੍ਰੇਡ ਦੇ ਵਿੱਚ ਐਂਟਰੀ ਕਰ ਗਏ, ਉਹਦੇ ਵਿੱਚ ਵੜ ਗਏ, ਉਸ ਤੋਂ ਬਾਅਦ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਣਾ ਟਾਰਗੇਟ ਉਹਦੇ ਵਿੱਚ ਕੀ ਆ। ਸੋ ਟਾਰਗੇਟ ਆਪਾਂ ਨੂੰ ਪਹਿਲਾਂ ਡਿਸਾਈਡ ਕੀਤਾ ਹੋਣਾ ਚਾਹੀਦਾ। ਸੋ ਟਾਰਗੇਟ ਦੇ ਦੇਖੋ ਚਾਰ ਤਰੀਕੇ ਆ। ਸਭ ਤੋਂ ਪਹਿਲਾ ਤਰੀਕਾ, ਜਿੱਦਾਂ ਕਿ ਦੇਖੋ 5 ਮਿੰਟ ਦਾ ਹੈਮਰ ਬਣਿਆ, 5 ਮਿੰਟ ਦਾ ਹੈਮਰ ਬਣਿਆ ਤੇ ਅਗਲੇ 5 ਮਿੰਟ ਦਾ ਇੱਕ ਪੂਰਾ ਕੈਂਡਲ ਵੇਖ ਕੇ ਜਦੋਂ ਹੀ ਕੰਪਲੀਟ ਹੋ ਗਿਆ 5 ਮਿੰਟ ਦਾ ਅਗਲਾ ਕੈਂਡਲ ਤੇ ਤੁਸੀਂ ਐਗਜ਼ਿਟ ਕਰ ਸਕਦੇ ਜੋ, ਪਹਿਲਾ ਤਰੀਕਾ। ਤੇ ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਪੁੱਟ ਸਾਈਡ, ਜਿਵੇਂ ਦੇਖੋ ਸ਼ੂਟਿੰਗ ਸਟਾਰ ਬਣਿਆ ਤੇ ਅਗਲੇ 5 ਮਿੰਟ ਦਾ ਇੱਕ ਪੂਰਾ ਕੈਂਡਲ ਵੇਖ ਕੇ ਜਦੋਂ ਹੀ ਇਹ ਕੰਪਲੀਟ ਹੋ ਗਿਆ ਬਣ ਕੇ ਤੇ ਉਸ ਤੋਂ ਬਾਅਦ ਆਪਾਂ ਐਗਜ਼ਿਟ ਕਰ ਸਕਦੇ ਹਾਂ, ਪਹਿਲਾ ਤਰੀਕਾ। ਦੂਜਾ ਤਰੀਕਾ, ਜਿਵੇਂ ਦੇਖੋ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਆਪਾਂ ਇੱਥੇ 5 ਮਿੰਟ ਦਾ ਐਗਜ਼ਾਮਪਲ ਲੈਣ ਦੇ ਹਾਂ, ਜੇ 15 ਮਿੰਟ ਦਾ ਹੈਮਰ ਬਣਿਆ ਤੇ ਅਗਲੇ 15 ਮਿੰਟ ਦਾ ਇੱਕ ਪੂਰਾ ਕੈਂਡਲ ਤੁਸੀਂ ਵੇਖ ਕੇ ਐਗਜ਼ਿਟ ਕਰ ਸਕਦੇ ਜੋ, ਤੇ ਜੇ 5 ਮਿੰਟ ਦਾ ਤੇ ਫਿਰ ਅਗਲੇ 5 ਮਿੰਟ ਦਾ ਇੱਕ ਪੂਰਾ ਕੈਂਡਲ ਵੇਖ ਕੇ ਤੁਸੀਂ ਐਗਜ਼ਿਟ ਕਰ ਸਕਦੇ ਜੋ। ਤੇ ਹੁਣ ਆਪਾਂ ਜੇ ਗੱਲ ਕਰੀਏ ਦੂਜੇ ਤਰੀਕੇ ਦੀ, ਦੂਜਾ ਤਰੀਕਾ ਕੀ ਆ? ਦੂਜਾ ਤਰੀਕਾ ਇਹ ਆ ਕਿ ਜਿਵੇਂ ਦੇਖੋ 5 ਮਿੰਟ ਦਾ ਹੈਮਰ ਬਣਿਆ ਤੇ ਆਪਾਂ ਇਹਦੇ ਵਿੱਚ ਕੀ ਦੇਖਣਾ ਕਿ ਜਿਹੜਾ ਲਾਗੇ ਵਾਲਾ ਰੈਜ਼ਿਸਟੈਂਸ ਆ ਉਹ ਕਿੱਥੇ ਆ। ਉਹ ਜਿਸ ਤਰ੍ਹਾਂ ਦੇਖੋ ਇੱਥੇ ਆ 25036। ਸੋ ਜਿਵੇਂ ਇਹਨੂੰ ਟੱਚ ਕਰੂਗਾ ਉਸੇ ਸਮੇਂ ਤੇ ਆਪਾਂ ਇਹਦੇ ਵਿੱਚ ਐਗਜ਼ਿਟ ਕਰ ਸਕਦੇ ਹਾਂ। ਉਸੇ ਤਰ੍ਹਾਂ ਪੁੱਟ ਸਾਈਡ ਦੇ ਵਿੱਚ ਵੀ ਜਿੱਦਾਂ ਦੇਖੋ ਸ਼ੂਟਿੰਗ ਸਟਾਰ ਬਣਿਆ ਤੇ ਆਪਾਂ ਦੇਖਣਾ ਕਿ ਲਾਗੇ ਵਾਲਾ ਸਪੋਰਟ ਕਿੱਥੇ ਆ, ਉਹ ਆ। ਜਿੱਦਾਂ ਹੀ ਇਹਨੂੰ ਟੱਚ ਕਰੂਗਾ ਉਸੇ ਸਮੇਂ ਤੇ ਆਪਾਂ ਐਗਜ਼ਿਟ ਕਰ ਸਕਦੇ ਹਾਂ। ਇਹ ਦੂਜਾ ਤਰੀਕਾ ਹੋ ਗਿਆ। ਤੀਜੇ ਤਰੀਕੇ ਬਾਰੇ ਗੱਲ ਕਰਦੇ ਹਾਂ। ਤੀਜਾ ਤਰੀਕਾ ਇਹ ਆ, ਜਿੱਦਾਂ ਦੇਖੋ ਇੱਥੇ ਹੈਮਰ ਬਣਿਆ, ਐਂਟਰੀ ਕਰ ਲਈ ਆਪਾਂ, ਹੁਣ ਆਪਾਂ ਵੇਟ ਕਰਨਾ ਹੈ, ਜਾਂ ਤਾਂ ਦੇਖੋ ਕਿ ਕੋਈ ਗ੍ਰੀਨ ਕੈਂਡਲ ਹੀ ਸ਼ੂਟਿੰਗ ਸਟਾਰ ਬਣ ਜੇ ਫਿਰ ਆਪਾਂ ਐਗਜ਼ਿਟ ਕਰਨਾ ਹੈ, ਤੇ ਜਾਂ ਕੋਈ ਰੈੱਡ ਕੈਂਡਲ ਬਣਦਾ ਹੈ ਫਿਰ ਆਪਾਂ ਐਗਜ਼ਿਟ ਕਰਨਾ। ਹੁਣ ਦੇਖੋ ਇੱਥੇ ਆਣ ਕੇ ਇੱਕ ਰੈੱਡ ਕੈਂਡਲ ਬਣਿਆ ਹੈ, ਇੱਥੇ ਆਪਾਂ ਐਗਜ਼ਿਟ ਕਰ ਸਕਦੇ ਹਾਂ। ਇਹ ਤੀਜਾ ਤਰੀਕਾ ਹੋ ਗਿਆ। ਤੇ ਉਸੇ ਤਰ੍ਹਾਂ ਪੁੱਟ ਸਾਈਡ ਦੇ ਵਿੱਚ ਜਿਵੇਂ ਦੇਖੋ ਸ਼ੂਟਿੰਗ ਸਟਾਰ ਬਣਿਆ, ਆਪਾਂ ਐਂਟਰੀ ਕੀਤੀ, ਜਦੋਂ ਕੋਈ ਗ੍ਰੀਨ ਕੈਂਡਲ ਬਣਦਾ ਹੈ ਜਾਂ ਫਿਰ ਜਦੋਂ ਕੋਈ ਹੈਮਰ ਬਣਦਾ ਆਪਾਂ ਇਹਦੇ ਵਿੱਚ ਐਗਜ਼ਿਟ ਕਰ ਸਕਦੇ ਹਾਂ। ਚੌਥੇ ਤਰੀਕੇ ਬਾਰੇ ਗੱਲ ਕਰਦੇ ਹਾਂ ਜਿਹਨੂੰ ਮੈਂ ਵੀ ਇਸਤੇਮਾਲ ਕਰਦਾ। ਉਹਦੇ ਵਾਸਤੇ ਆਪਾਂ ਕੀ ਕਰਨਾ, ਇੱਥੇ ਜਾ ਕੇ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਲੌਂਗ ਪੋਜੀਸ਼ਨ ਤੇ ਕਲਿੱਕ ਕਰਨਾ। ਲੌਂਗ ਪੋਜੀਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਇੱਥੇ ਲੈ ਆਉਣਾ ਤੇ ਇਹਦੇ ਨਾਲ ਆਪਾਂ ਦੇਖਣਾ ਹੈ, ਰਿਸਕ ਟੂ ਰਿਵਾਰਡ ਰੇਸ਼ੋ ਦੇਖਣਾ ਹੈ ਤੇ ਸੈੱਟ ਕਰ ਲੈਣਾ ਆਪਾਂ। ਸੋ ਆਪਾਂ ਇਹਦੇ ਵਿੱਚ ਕਿੰਨਾ ਰੱਖਣਾ? 1:2। ਇੱਥੇ ਆਪਣਾ, ਹਾਂ, ਇੱਥੇ ਹੋ ਗਿਆ। ਸੋ ਦੇਖੋ, ਆਪਣਾ ਆ ਥੱਲੇ ਸਟਾਪ ਲਾਸ ਹੈ ਤੇ ਆ ਆਪਣਾ ਪ੍ਰੋਫਿਟ ਹੈ। ਸਟਾਪ ਲਾਸ ਦੇ ਮੁਕਾਬਲੇ ਡਬਲ ਪ੍ਰੋਫਿਟ। ਜੇ ਸਟਾਪ ਲਾਸ ਬਣਦਾ ਆਪਣਾ 500 ਦਾ, ਪ੍ਰੋਫਿਟ ਆਪਣਾ ਕਿੰਨੇ ਦਾ ਬਣਦਾ ਹੈ ਇਹਦੇ ਵਿੱਚ? 1000 ਦਾ। ਤੇ ਇੱਥੇ ਦੇਖੋ, ਰਿਸਕ ਟੂ ਰਿਵਾਰਡ ਰੇਸ਼ੋ 2, 2 ਦਾ ਕਰ ਲੈਣਾ ਹੈ। ਸੋ ਇਹ ਲੌਂਗ ਪੋਜੀਸ਼ਨ ਵਾਲੇ ਤੇ ਆਪਾਂ ਕਲਿੱਕ ਕਰਕੇ ਲਾਉਣਾ ਹੈ, ਜੇ ਆਪਾਂ ਕਾਲ ਸਾਈਡ ਐਂਟਰੀ ਕਰਨ ਦੇ ਹਾਂ। ਜੇ ਹੈਮਰ ਤੇ ਕਰਨਾ, ਫਿਰ ਆ ਆਪਾਂ ਲਾਉਣਾ, ਠੀਕ ਹੈ। ਸੋ ਇਹ ਆਪਣਾ ਤਰੀਕਾ, ਇਹਦੇ ਨਾਲ ਮੈਂ ਕਰਦਾ ਹਾਂ, ਇਹਦੇ ਹਿਸਾਬ ਨਾਲ ਮੈਂ ਆਪਣੇ ਟਾਰਗੇਟ ਜਿਹੜੇ ਆ ਉਹ ਸੈੱਟ ਕਰਦਾ ਹਾਂ। ਹੁਣ ਆਪਾਂ ਗੱਲ ਕਰ ਲੈਂਦੇ ਪੁੱਟ ਸਾਈਡ ਦੀ। ਪੁੱਟ ਸਾਈਡ ਵਾਸਤੇ ਆਪਾਂ ਫਿਰ ਇੱਥੇ ਜਾਣਾ ਹੈ। ਇੱਥੇ ਜਾਣ ਤੋਂ ਬਾਅਦ ਆਪਾਂ ਸ਼ਾਰਟ ਪੋਜੀਸ਼ਨ ਤੇ ਕਲਿੱਕ ਕਰਨਾ ਹੈ ਤੇ ਸ਼ਾਰਟ ਪੋਜੀਸ਼ਨ ਤੇ ਜਾਣ ਤੋਂ ਬਾਅਦ ਆਪਾਂ ਇਹਨੂੰ ਇੱਥੇ ਲੈ ਆਉਣਾ ਤੇ ਫਿਰ ਇੱਥੇ ਲਿਆ ਕੇ ਇਹਨੂੰ ਸੈੱਟ ਕਰਨਾ ਹੈ। ਸੋ ਇਦਾਂ ਪੁੱਟ ਦੇ ਵਿੱਚ ਇਦਾਂ ਤੇ ਕਾਲ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਸੋ ਇਸ ਤਰ੍ਹਾਂ ਮੈਂ ਆਪਣੇ ਟਾਰਗੇਟ ਲੈਣਾ। ਇਹ ਚਾਰ ਤਰੀਕੇ ਆ, ਚਾਰੇ ਤਰੀਕੇ ਤੁਹਾਨੂੰ ਦੱਸਤੇ ਆ ਟਾਰਗੇਟ ਲੈਣ ਦੇ। ਜਿਹੜਾ ਵੀ ਤਰੀਕਾ ਤੁਹਾਨੂੰ ਵਧੀਆ ਲੱਗਦਾ ਇਹਨਾਂ ਦੇ ਵਿੱਚੋਂ, ਜਿਹੜਾ ਲੱਗਦਾ ਤੁਹਾਡੇ ਵਾਸਤੇ ਬੈਸਟ ਹੈ, ਉਹ ਤੁਸੀਂ ਇਸਤੇਮਾਲ ਕਰ ਸਕਦੇ ਹੋ।